ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ teleteshan ਟੀਵੀ ਤੇ ਮੈਂ ਹਾਂ ਮੋਨਿਕਾ ਰਾਜਪੂਤ। ਪਿਛਲੇ ਇੱਕ ਮਹੀਨੇ ਤੋਂ ਕਿਸਾਨਾਂ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਜਾਰੀ ਹੈ ਤੇ ਇਸ ਤੋਂ ਬਾਅਦ ਅੱਜ ਰੇਲ ਰੋਕੋ ਪ੍ਰਦਰਸ਼ਨ ਦਾ ਸੱਦਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਅੱਜ ਸ਼ਾਮ ਚਾਰ ਵਜੇ ਤੱਕ ਰੇਲਵੇ ਸਟੇਸ਼ਨਾਂ ਤੇ ਧਰਨਾ ਲਾ ਕੇ ਰੇਲ ਗੱਡੀਆਂ ਰੋਕਣ ਦਾ ਐਲਾਨ ਕੀਤਾ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਜਾਣਬੁੱਝ ਕੇ ਅਣਦੇਖਾ ਕਰ ਰਹੀ ਹੈ, ਪਰ ਉਹ ਸ਼ਾਂਤਮਈ ਤਰੀਕੇ ਨਾਲ ਇਹ ਪ੍ਰਦਰਸ਼ਨ ਅੱਜ ਜਾਰੀ ਰੱਖਣਗੇ। ਇਸ ਤੋਂ ਬਾਅਦ ਹਰਿਆਣਾ ਪੁਲਿਸ ਵੱਲੋਂ ਵੀ ਅੰਬਾਲਾ ਜ਼ਿਲ੍ਹੇ ਦੇ ਵਿੱਚ ਧਾਰਾ ਇੱਕ ਸੌ ਚੁਤਾਲੀ ਲਾਗੂ ਕਰ ਦਿੱਤੀ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹ ਹਕੂਮਤ ਦੀਆਂ ਇਹਨਾਂ ਧੱਕੇਸ਼ਾਹੀਆਂ ਤੋਂ ਡਰਨ ਵਾਲੇ ਨਹੀਂ ਹਨ ਤੇ ਆਪਣਾ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰੱਖਣਗੇ। ਇਸ ਦੌਰਾਨ ਕਿਸਾਨਾਂ ਨੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਉਹ ਚਾਰ ਘੰਟੇ ਦੇ ਸਮੇਂ ਦੌਰਾਨ ਆਪਣੇ ਘਰਾਂ ਤੋਂ ਬਾਹਰ ਨਾ ਨਿਕਲਣ। ਪਿਛਲੇ ਲੰਮੇ ਸਮੇਂ ਤੋਂ punjab ਤੇ ਹਰਿਆਣਾ ਦੇ ਵੱਖ-ਵੱਖ ਬਾਰਡਰਾਂ ਤੇ ਬੈਠੇ ਕਿਸਾਨਾਂ ਵੱਲੋਂ ਆਪਣਾ ਸੰਘਰਸ਼ ਤਿੱਖਾ ਕਰਦੇ ਹੋਏ ਅੱਜ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ, ਜਿਸ ਤਹਿਤ ਕਿਸਾਨ ਮਜ਼ਦੂਰ ਸੰਗਠਨਾਂ ਵੱਲੋਂ punjab ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਅੱਜ ਰੇਲਵੇ ਲਾਈਨਾਂ ਤੇ ਬੈਠ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਸਰਹੰਦ ਰੇਲਵੇ ਸਟੇਸ਼ਨ ਦੇ ਨਜ਼ਦੀਕ ਪ੍ਰਦਰਸ਼ਨ ਕਰ ਰਹੇ ਭਾਰਤੀ ਕਿਸਾਨ ਏਕਤਾ ਦੇ ਸੂਬਾ ਮੀਤ ਪ੍ਰਧਾਨ ਜਸਵੀਰ ਸਿੰਘ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਨਾਲ ਵਾਅਦਾ ਖਿਲਾਫੀ ਕੀਤੀ ਹੈ। ਜੇਕਰ ਕੇਂਦਰ ਸਰਕਾਰ ਨੇ ਕਿਸਾਨਾਂ ਨਾਲ ਗੱਲਬਾਤ ਕਰਕੇ ਮਸਲੇ ਦਾ ਜਲਦ ਹੱਲ ਨਾ ਕੀਤਾ ਤਾਂ ਸਮੂਹ ਕਿਸਾਨ ਮਜ਼ਦੂਰ ਜਥੇਬੰਦੀਆਂ ਨਾਲ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਉੱਥੇ ਹੀ ਜੇਕਰ ਗੱਲ ਕਰੀਏ ਬਠਿੰਡਾ ਦੀ, ਤਾਂ ਬਠਿੰਡਾ ਦੇ ਮੁਲਤਾਨੀਆ ਪੁਲ ਦੇ ਥੱਲੇ ਰੇਲਵੇ ਲਾਈਨ ਤੇ ਕਿਸਾਨਾਂ ਵੱਲੋਂ ਚੱਕਾ ਜਾਮ ਕੀਤਾ ਗਿਆ। ਇਸ ਦੌਰਾਨ ਰੇਲ ਅੰਦੋਲਨ 'ਚ ਪਹੁੰਚੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨੇ ਦੱਸਿਆ ਕਿ ਅੱਜ ਅਸੀਂ ਪੂਰੇ punjab ਭਰ 'ਚ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਰੇਲ ਲਾਈਨਾਂ ਉੱਤੇ ਚੱਕਾ ਜਾਮ ਕੀਤਾ ਹੈ। ਕੇਂਦਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਰਹੀ, ਇਸ ਲਈ ਮਜਬੂਰ ਹੋ ਕੇ ਸਾਨੂੰ ਰੇਲਵੇ ਲਾਈਨਾਂ ਉੱਤੇ ਬੈਠਣਾ ਪਿਆ। ਜਿਹੜੇ ਰੇਲ ਯਾਤਰੀਆਂ ਨੂੰ ਅੱਜ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਅਸੀਂ ਉਹਨਾਂ ਤੋਂ ਮਾਫੀ ਮੰਗਦੇ ਹਾਂ, ਪਰ ਇਹ ਸਾਰੀ ਗਲਤੀ ਕੇਂਦਰ ਸਰਕਾਰ ਦੀ ਹੈ।
ਪਹੁੰਚੇ ਹੋ, ਰੇਲ ਰੋਕੋ ਅੰਦੋਲਨ ਹੈ ਅੱਜ ਤੁਹਾਡਾ ਜਿਹੜਾ ਚੱਲ ਰਿਹਾ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਸਾਨੂੰ ਜਿਹੜੀਆਂ ਇਹੋ ਜਿਹੀਆਂ ਕਾਲਾਂ ਦੇਣੀਆਂ ਪੈਂਦੀਆਂ ਨੇ ਸਰਕਾਰਾਂ ਦੀਆਂ ਬੇਰੁਖੀਆਂ ਚੋਂ, ਇਹ ਸਾਰਾ ਕੁਝ ਹੁੰਦਾ ਹੈ।
ਹੂੰ ਹੂੰ
ਸਰਕਾਰ ਨੇ ਸਾਡੇ ਲੋਕਾਂ ਦੇ ਨਾਲ
ਹੂੰ
ਬਾਕਾਇਦਾ ਕਮਿਟਮੈਂਟਸ ਕੀਤੀਆਂ, ਕੁਝ ਅੰਦੋਲਨ ਦੇ ਦੌਰਾਨ ਕੀਤੀਆਂ, ਕੁਝ ਚੋਣਾਂ ਦੇ ਦੌਰਾਨ ਕੀਤੀਆਂ। ਹੁਣ ਇੱਕ ਬੜੇ ਦੁੱਖ ਦੀ ਗੱਲ ਹੈ ਇਹ ਕਿ ਜਦੋਂ ਕਮਿਟਮੈਂਟ ਸਰਕਾਰ ਕਰਦੀ ਹੈ, ਵਾਅਦਾ ਸਰਕਾਰ ਕਰਦੀ ਹੈ, ਤਾਂ ਉਹ ਕਿਤੇ ਨਾ ਕਿਤੇ ਪੂਰੇ ਕਰਵਾਉਣ ਲਈ ਲੋਕਾਂ ਦੀ ਫਿਰ ਲੋਕਾਂ ਦਾ ਦਬਾਅ ਬਣਨਾ ਜ਼ਰੂਰੀ ਹੋ ਜਾਂਦਾ ਜਦੋਂ ਸਰਕਾਰ ਉਹਨੂੰ ਪੂਰਾ ਨਹੀਂ ਕਰਦੀ। ਹੁਣ ਦਸ ਸਾਲ ਬੀਤ ਗਏ ਨੇ, ਵਾਅਦਾ ਕੀਤਾ ਸੀਗਾ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਨਹੀਂ ਕੀਤਾ। ਵਾਅਦਾ ਕੀਤਾ ਸੀ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਨਹੀਂ ਕੀਤਾ। ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਣ ਦੇ ਲਈ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਜਿਸ ਵੇਲੇ ਗੁਜਰਾਤ ਦੇ ਮੁੱਖ ਮੰਤਰੀ ਸੀ, ਉਸ ਵੇਲੇ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਮੈਨ ਵੀ ਸੀ ਇਹ, ਔਰ ਇਹਨਾਂ ਦੀ ਖੁਦ ਦੀ ਹੀ ਇੱਕ ਰਿਪੋਰਟ ਪਈ ਆ ਜਿਹਦੇ 'ਚ ਉਹਨਾਂ ਨੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਨੂੰ ਇਹ ਕਿਹਾ ਕਿ ਬਈ ਇਹਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਣਾ ਬਣਦਾ ਹੈ। ਆਪਦੇ ਖੁਦ ਦੇ ਹੱਥਾਂ ਦੀ ਰਿਪੋਰਟ ਹੈ, ਔਰ ਜੇ ਸੱਤਾ 'ਚ ਆਏ ਨੇ ਤਾਂ ਉਹ ਰਿਪੋਰਟ ਲਾਗੂ ਕਰਨ ਦੀ ਬਜਾਏ ਹੁਣ ਜਿਹੜੇ ਉਹ ਲੋਕਾਂ ਨਾਲ ਕਮਿਟਮੈਂਟ ਕਰੀ ਬੈਠੇ ਨੇ, ਉਹਨਾਂ ਦੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ, ਕਿਸਾਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਝਾਕਣ ਦੀ ਸਮਰੱਥਾ ਨਹੀਂ ਸਰਕਾਰ 'ਚ, ਸਾਹਮਣੇ ਬੈਠ ਕੇ ਗੱਲ ਕਰਨ ਦੀ ਸਮਰੱਥਾ ਨਹੀਂ ਸਰਕਾਰ 'ਚ, ਤਾਂ ਇਹ ਕਰਨਾ ਸ਼ੁਰੂ ਕਰ ਲਿਆ ਕਿ ਲੋਕਾਂ ਨੂੰ ਹੁਣ ਦਿੱਲੀ ਆਉਣ ਹੀ ਨਾ ਦਿਓ। ਐਡੀ ਵੱਡੀ ਪੱਧਰ ਦੇ ਉੱਤੇ ਕਦੇ ਬੈਰੀਕੇਡਿੰਗ ਅੱਜ ਤਾਈਂ ਮੇਰਾ ਖਿਆਲ ਆ ਹੋਈ ਨਹੀਂ ਦੇਖੀ ਹੋਣੀ ਤੁਸੀਂ, ਪਹਿਲੀ ਵਾਰੀ ਫਸਟ ਟਾਈਮ ਦੇਖਿਆ ਹੋਵੇਗਾ ਆਪਦੀ ਜ਼ਿੰਦਗੀ 'ਚ ਕਿ ਐਡੀ ਵੱਡੀ ਪੱਧਰ ਦੇ ਉੱਤੇ ਛੇ ਛੇ ਲੇਅਰ ਦੀ ਬੈਰੀਕੇਡਿੰਗ ਹੋਵੇ, ਔਰ ਉਹ ਵੀ ਚਾਰ ਚਾਰ ਫੁੱਟ ਚੌੜੇ ਉੱਥੇ ਸੀਮੈਂਟ ਤੇ ਬਜਰੀ ਪਾ ਕੇ ਉੱਥੇ ਉੱਥੇ ਇੱਕ ਤਰ੍ਹਾਂ ਦਾ ਮਤਲਬ ਕੰਧਾਂ ਕੱਢੀਆਂ ਜਾਣ, ਉਹ ਇਹ ਇਹ ਪਹਿਲੀ ਵਾਰੀ ਹੋਇਆ ਹੋਵੇਗਾ। ਕਿੱਲ ਲੱਗੇ ਨੇ, ਪਹਿਲੀ ਵਾਰੀ ਹੋਇਆ ਹੋਵੇਗਾ। ਤੋ ਇਹ ਸਾਰਾ ਕੁਝ ਜਿਹੜਾ ਹੋਇਆ, ਇਹਦਾ ਮਤਲਬ ਕੀ ਨਿਕਲਦਾ ਕਿ ਤੁਹਾਨੂੰ ਦਿੱਲੀ ਨਹੀਂ ਆਉਣ ਦੇਣਾ, ਤੁਹਾਡੇ ਨਾਲ ਵਾਅਦਾ ਕੀਤਾ, ਤੁਹਾਨੂੰ ਤੁਹਾਡੇ ਤੋਂ ਵੋਟਾਂ ਲੈ ਲਈਆਂ, ਤੁਹਾਡੇ ਨਾਲ ਠੱਗੀ ਮਾਰ ਲਈ ਹੈ, ਹੁਣ ਤੁਸੀਂ ਸਾਡੇ ਨਾਲ ਗੱਲ ਨਹੀਂ ਕਰ ਸਕਦੇ, ਅਸੀਂ ਤੁਹਾਡੀ ਗੱਲ ਨਹੀਂ ਸੁਣਨੀ। ਇਹਦਾ ਮਤਲਬ ਇਹ ਨਿਕਲਦਾ। ਤਾਂ ਫਿਰ ਜਦੋਂ ਇਹ ਹਾਲਾਤ ਬਣ ਜਾਣ, ਲੋਕਾਂ ਦੇ ਉੱਤੇ ਸਿੱਧੀਆਂ ਗੋਲੀਆਂ ਚਲਾਈਆਂ ਜਾਣ, ਉਦੋਂ ਅੰਦੋਲਨਕਾਰੀਆਂ ਨੂੰ ਫਿਰ ਹੋਰ ਤਰੀਕੇ ਦੇ ਰਸਤੇ ਅਖਤਿਆਰ ਕਰਨੇ ਪੈਂਦੇ, ਜਿਹਦੇ ਵਿੱਚੋਂ ਸਾਨੂੰ ਇਹ ਮਜਬੂਰਨ, ਅਸੀਂ ਨਹੀਂ ਚਾਹੁੰਦੇਗੇ ਕਿ ਸਾਡੇ ਮੁਸਾਫਰਾਂ ਨੇ ਆਉਣਾ ਇਹਦੇ ਤੇ, ਸਾਡੇ ਲੋਕਾਂ ਨੂੰ ਤਕਲੀਫ ਮਿਲਣੀ ਹੈ ਇਹਦੇ ਨਾਲ, ਲੇਕਿਨ ਅਸੀਂ ਕਿਸੇ ਨੂੰ ਤਕਲੀਫ ਨਹੀਂ ਦੇਣੀ ਚਾਹੁੰਦੇ। ਲੇਕਿਨ ਮਜਬੂਰੀ ਹੈ ਕਿ ਜਦੋਂ ਸਰਕਾਰ ਲੋਕਾਂ ਦੀ ਗੱਲ ਸੁਣਨ ਨੂੰ ਤਿਆਰ ਨਾ ਹੋਵੇ ਤਾਂ ਫਿਰ ਲੋਕਾਂ ਦੀ ਗੱਲ ਸਰਕਾਰ ਦੇ ਕੰਨਾਂ ਤੱਕ ਲਿਜਾਣ ਲਈ ਇਹ ਰਸਤੇ ਅਪਣਾਉਣੇ ਪੈਂਦੇ।
ਦੂਜੇ ਪਾਸੇ ਰੇਲ ਯਾਤਰੀਆਂ ਦਾ ਕਹਿਣਾ ਹੈ ਕਿ ਸਾਡਾ ਕੀ ਕਸੂਰ ਹੈ, ਸਾਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕੇਂਦਰ ਸਰਕਾਰ ਕਿਸਾਨਾਂ ਦੀ ਮੰਗਾਂ ਮੰਨ ਲਵੇ ਤਾਂ ਜੋ ਆਮ ਲੋਕਾਂ ਤੇ ਰੇਲ ਯਾਤਰੀਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ।
बोल तो मैं पूछता हूँ, मैं क्या नाम है?
शिवानी।
हाँ जी, कहाँ
डबवाली से।
कहाँ जाना आपने?
वो वो लखनऊ।
तो क्या परेशानी क्या आ रही है आपको?
बस मेरे पापा इस पर पैदल।
गाड़ी पहले रोक दी?
हैं?
गाड़ी पहले रोक दी?
हाँ जी।
कितने दूर पहले रोक दी सर?
बस आधा घंटा पहले, नहीं, हाँ, आधा घंटा पहले।
तो बच्चे छोटे छोटे आपके?
हाँ जी, बच्चे छोटे छोटे हैं मेरे।
पैदल जा रहे हो?
हाँ जी।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੇ ਕਿੱਥੋਂ ਆਏ ਸੀ ਤੁਸੀਂ ਤੇ ਕਿੱਥੇ ਜਾਣਾ ਹੈ?
ਡੱਬਵਾਲੀ ਤੋਂ ਆਏ ਸੀ, ਬਠਿੰਡਾ ਜਾਣਾ ਸੀ, ਦੋ ਕਿਲੋਮੀਟਰ ਪਿੱਛੇ ਰੋਕਤਾ ਜੀ। ਕਿਸਾਨਾਂ ਦਾ ਧਰਨਾ ਲੱਗਿਆ ਸੀ, ਇਸ ਕਰਕੇ ਬਹੁਤ ਪਰੇਸ਼ਾਨੀ ਹੋਈ ਹੈ ਜੀ। ਤੇ ਹਾਂਜੀ, ਫੈਮਿਲੀ ਨਾਲ ਸੀ ਜੀ।
ਫੈਮਿਲੀ ਨਾਲ ਸੀ?
ਬਹੁਤ ਦਿੱਕਤ ਹੋ ਰਹੀ ਹੈ, ਦੋ ਕਿਲੋਮੀਟਰ ਪਿੱਛੇ ਰੁਕ ਗਏ, ਇਸ ਕਰਕੇ ਬੈਕ ਸਾਈਡ ਪੈਦਲ ਹੀ ਜਾ ਰਹੇ ਹਾਂ।
ਕਿਹੜੀ ਗੱਡੀ ਕਿਹੜੀ ਗੱਡੀ ਸੀਗੀ ਇਹ?
ਗਿਆਰਾਂ ਵਾਲੀ ਗੱਡੀ ਸੀ ਮਤਲਬ।
ਪੈਸੇਂਜਰ ਹੈ?
ਹਾਂਜੀ, ਪੈਸੇਂਜਰ ਗੱਡੀ ਸੀ।
ਪਿੱਛੇ ਰੋਕਤੀ?
ਹਾਂਜੀ, ਦੋ ਕਿਲੋਮੀਟਰ ਪਿੱਛੇ ਰੋਕਤੀ ਜੀ।
ਸਾਰੇ ਸਵਾਰੀ ਪੈਦਲ ਹੀ ਆ ਰਹੇ?
ਤੇ ਫਿਰ ਹੁਣ
ਹਾਂਜੀ, ਸਾਰੀ ਸਵਾਰੀ ਪੈਦਲ ਆ ਰਹੀ ਹੈ ਲਗਭਗ ਜੀ। ਟ੍ਰੇਨ 'ਚ ਸਾਰੀ ਸਵਾਰੀ ਉਤਰ ਗਈ ਜੀ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਜੀ ਵੀ ਬਹੁਤ ਪਰੇਸ਼ਾਨੀ ਹੋ ਰਹੀ ਹੈ, ਦਿੱਕਤ ਨਾ ਆਵੇ, ਕੁਛ ਹੋਵੇ, ਕੋਈ ਸਮਾਧਾਨ ਕਰੇ।
ਇਸ ਸੁਣਵਾਈ ਹੋਣੀ ਚਾਹੀਦੀ ਹੈ ਕਿਸਾਨਾਂ ਦੀ।
ਹਾਂਜੀ, ਸੁਣਵਾਈ ਹੋਣੀ ਚਾਹੀਏ ਕੋਈ ਨਾ ਕੋਈ ਤੇ।
ਵੀ ਜਿਸ ਤਰ੍ਹਾਂ ਕਿਸਾਨਾਂ ਨੇ ਧਰਨਾ ਲਾਇਆ, ਵੀ ਕਿਸਾਨਾਂ ਦੀ ਸੁਣਵਾਈ ਹੋਣੀ ਚਾਹੀਦੀ, ਪਬਲਿਕ ਨਾ ਪਰੇਸ਼ਾਨ ਹੋਵੇ।
ਹਾਂਜੀ, ਪਬਲਿਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਹੈ। ਕੁਛ ਨਾ ਕੁਛ ਤਾਂ ਪਬਲਿਕ ਪਬਲਿਕ ਵਾਸਤੇ ਕੁਛ ਨਾ ਕੁਛ ਕਰਨਾ ਚਾਹੀਏ ਸਰਕਾਰ ਨੂੰ ਜੀ। ਬਹੁਤ ਦਿੱਕਤ ਹੋ ਰਹੀ ਹੈ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੋਗੀ ਸ਼ਰਮਾ ਹੈ ਜੀ।
ਕਿੱਥੇ?
ਅਸੀਂ ਡੱਬਵਾਲੀ ਤੋਂ ਆਏ ਹਾਂ ਜੀ ਤੇ ਅਸੀਂ ਲਖਨਊ ਜਾਣਾ ਹੈਗਾ ਜੀ। ਹੁਣ ਇਹਨਾਂ ਨੇ ਬਠਿੰਡੇ ਦੀ ਦੇਖੋ ਦੋ ਤਿੰਨ ਕਿਲੋਮੀਟਰ ਦੀ ਟ੍ਰੇਨ ਰੋਕਤੀ ਪਲੇਟਫਾਰਮ ਤੋਂ ਪਹਿਲਾਂ ਹੀ ਜੀ, ਜਿਹਦੇ ਕਾਰਨ ਬਹੁਤ ਦਿੱਕਤਾਂ ਆ ਰਹੀਆਂ। ਨਾਲ ਛੋਟੇ ਛੋਟੇ ਬੱਚੇ ਨੇ, ਸਮਾਨ ਇੰਨਾ ਹੈ ਜੀ, ਬੰਦਾ ਕਿਵੇਂ ਜਾਊਗਾ ਦੱਸੋ ਜੀ। ਹੁਣ ਕਿਸਾਨਾਂ ਦਾ ਧਰਨਾ ਵੀ ਦੇਖਿਆ ਜਾਏ ਤਾਂ ਜਾਇਜ਼ ਵੀ ਹੈ ਜੀ, ਕੁਛ ਨਜਾਇਜ਼ ਵੀ। ਹੁਣ ਜਿਹੜਾ ਟ੍ਰੇਨ ਰੋਕ ਰੱਖੀ ਹੈ ਦੱਸੋ, ਆਮ ਬੰਦਾ ਬਹੁਤ ਪਰੇਸ਼ਾਨ ਹੋ ਰਿਹਾ ਜੀ।
ਤਾਂ ਇਹਨਾਂ ਵੱਲੋਂ ਤਾਂ ਪਹਿਲਾਂ ਹੀ ਟੀਵੀ ਜਿਵੇਂ ਚੈਨਲਾਂ ਤੇ ਦੱਸਿਆ ਗਿਆ ਸੀਗਾ ਵੀ ਇੰਨੀ ਤਰੀਕ ਨੂੰ ਬੰਦ ਰਹੇਗਾ।
ਦੇਖੋ ਜੀ, ਹੁਣ ਮਜਬੂਰੀ ਹੋ ਗਈ, ਅਚਾਨਕ ਸਹੁਰਾ ਸਾਹਿਬ ਦੀ ਐਕਸਪਾਇਰ ਹੋ ਗਏ, ਜਾਣਾ ਬਹੁਤ ਜ਼ਰੂਰੀ ਹੈ ਜੀ। ਹੁਣ ਇਹਦੇ ਕਾਰਨ ਦਿੱਕਤ ਬਹੁਤ ਆ ਰਹੀ ਹੈ, ਬੰਦਾ ਕਰੇ ਤਾਂ ਕੀ ਕਰੇ ਜੀ।
ਜਲੰਧਰ ਕੈਂਟ ਰੇਲਵੇ ਸਟੇਸ਼ਨ ਤੇ ਸ਼ਤਾਬਦੀ ਐਕਸਪ੍ਰੈਸ ਤੇ ਹਮਸਫਰ ਐਕਸਪ੍ਰੈਸ, ਲੁਧਿਆਣਾ ਦੇ ਸਾਹਨੇਵਾਲ ਰੇਲਵੇ ਸਟੇਸ਼ਨ ਤੇ ਮਾਲਵਾ ਐਕਸਪ੍ਰੈਸ ਤੇ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ 'ਚ ਦੇਵੀਦਾਸਪੁਰਾ ਰੇਲਵੇ ਕ੍ਰਾਸਿੰਗ ਤੇ ਰੇਲ ਗੱਡੀਆਂ ਰੋਕ ਕੇ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਨਾਭਾ ਰੇਲਵੇ ਸਟੇਸ਼ਨ ਤੇ ਯਾਤਰੀਆਂ ਨੂੰ ਟ੍ਰੇਨਾਂ ਬੰਦ ਹੋਣ ਕਾਰਨ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਮੁਕਤਸਰ ਰੇਲਵੇ ਟਰੈਕ ਤੇ ਵੀ ਕਿਸਾਨਾਂ ਵੱਲੋਂ ਧਰਨਾ ਲਾਇਆ ਗਿਆ। ਉਹਨਾਂ ਕਿਹਾ ਕਿ ਜਦੋਂ ਅਸੀਂ ਇਹ ਵਿਰੋਧ ਦੇਣਾ ਸ਼ੁਰੂ ਕੀਤਾ ਸੀ ਤਾਂ ਸਾਨੂੰ ਪਤਾ ਸੀ ਕਿ ਅਸੀਂ ਚਾਲੀ ਦਿਨਾਂ 'ਚ ਇਹ ਵਿਰੋਧ ਨਹੀਂ ਜਿੱਤ ਸਕਾਂਗੇ। ਅਸੀਂ ਆਪਣੀ ਤਾਕਤ ਵਧਾਉਣਾ ਜਾਰੀ ਰੱਖਾਂਗੇ। teleteshan ਟੀਵੀ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ, ਬਠਿੰਡਾ ਤੋਂ ਕਪਿਲ ਸ਼ਰਮਾ, ਜਲੰਧਰ ਤੋਂ ਨਰਿੰਦਰ ਗੁਪਤਾ ਤੇ ਲੁਧਿਆਣਾ ਤੋਂ ਕਮਲ ਕਪੂਰ ਦੀ ਰਿਪੋਰਟ।